Patient Parman Singh ਬਾਰੇ, ਇਹਨਾਂ ਦਾ ਜਿਹੜਾ ਬਿਜ਼ਨਸ ਹੈਗਾ ਟਰਾਂਸਪੋਰਟ ਦਾ ਹੈਗਾ, ਤਾਂ ਇਹਨਾਂ ਨੂੰ ਪੇਸ਼ੈਂਟ ਨੂੰ ਕਾਫੀ ਜ਼ਿਆਦਾ ਮਤਲਬ ਆਣਾ ਜਾਣਾ ਜਾਂ ਡਰਾਈਵਿੰਗ ਦਾ ਜਿਹੜਾ ਬਹੁਤ ਜ਼ਿਆਦਾ ਕੰਮ ਰਹਿੰਦਾ ਹੈਗਾ। ਤਾਂ ਪੇਸ਼ੈਂਟ ਨੂੰ ਪਿਛਲੇ ਸੱਤ ਅੱਠ ਸਾਲ ਤੋਂ ਜਿਹੜੀ ਗੋਡਿਆਂ ਦੀ ਕਾਫੀ ਜ਼ਿਆਦਾ ਦਿੱਕਤ ਰਹਿੰਦੀ ਸੀ, ਉਹਦੇ ਨਾਲ ਨਾਲ ਲੱਤਾਂ ਦੇ ਵਿੱਚ ਯਾਨੀ ਲੈਗਸ ਦੇ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦਾ ਸੀ। ਪੇਸ਼ੈਂਟ ਜਿਹੜਾ ਆਪਣਾ ਰੂਟੀਨ ਦਾ ਕੰਮ ਜਿਹੜਾ ਨਹੀਂ ਕਰ ਪਾਉਂਦੇ ਸੀਗੇ, ਆਣਾ ਜਾਣਾ ਕਿਤੇ ਉਹਨਾਂ ਲਈ ਪੋਸੀਬਲ ਨਹੀਂ ਸੀਗਾ। ਤਾਂ ਉਹਨਾਂ ਨੇ ਬਹੁਤ ਸਾਰੀਆਂ ਇੱਦਾਂ ਦੀਆਂ ਮੈਡੀਸਿਨਸ ਖਾਧੀਆਂ ਜਾਂ ਪੇਸ਼ੈਂਟ ਨੂੰ ਡਾਕਟਰ ਨੇ ਬਹੁਤ ਜ਼ਿਆਦਾ ਇੱਦਾਂ ਦਾ ਫੋਰਸ ਉਹ ਕੀਤਾ ਕਿ ਤੁਸੀਂ ਅ, ਜਿਹੜੇ ਨੀ ਰਿਪਲੇਸਮੈਂਟ ਵੀ ਕਰਵਾ ਸਕਦੇ ਹੋ। ਉਹਨਾਂ ਨੂੰ ਇੰਨੀ ਜ਼ਿਆਦਾ ਜਿਹੜੀ ਦਿੱਕਤ ਸੀਗੀ, ਲੇਕਿਨ ਪੇਸ਼ੈਂਟ ਨੇ ਗੱਲ ਸੁਣ ਕੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ। ਤਾਂ ਉਹਨਾਂ ਨੇ ਆਪਣੀ ਡਾਕਟਰ ਸ਼ਾਰਦਾ ਦੀ ਰੈਫਰੈਂਸ ਉਹਨਾਂ ਨੂੰ ਕਿਤੋਂ ਪਤਾ ਲੱਗੀ, ਆਪਣੇ ਡਾਕਟਰ ਸ਼ਾਰਦਾ ਹਸਪੀਟਲ ਦੇ ਵਿੱਚ ਉਹਨਾਂ ਨੇ ਅ, ਜਿਹੜੀ ਮੈਡੀਸਿਨ ਸ਼ੁਰੂ ਕੀਤੀ ਸੀਗੀ। ਸੱਤ ਅੱਠ ਮਹੀਨੇ ਹੋ ਗਏ ਉਹਨਾਂ ਨੂੰ ਆਪਣਾ ਇੱਥੋਂ ਮੈਡੀਸਿਨ ਖਾਂਦੇ ਹੋਏ ਨੂੰ। ਪੇਸ਼ੈਂਟ ਬਿਲਕੁਲ ਠੀਕ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ। ਉਹ ਆਪਣਾ ਰੂਟੀਨ ਦਾ ਜਿਹੜਾ ਕੰਮ ਹੈਗਾ ਉਹ ਵੀ ਕਰ ਪਾਉਂਦੇ ਨੇ, ਆਪਣਾ ਆਣਾ ਜਾਣਾ ਜਿਹੜਾ ਡਰਾਈਵਿੰਗ ਹੈ ਉਹ ਸਭ ਕੁਝ ਨਾਰਮਲ ਰੂਟੀਨ ਦੇ ਵਿੱਚ ਕਰਦੇ ਨੇ। ਤਾਂ ਪੇਸ਼ੈਂਟ ਬਹੁਤ ਖੁਸ਼ ਨੇ, ਆਪਣੀ ਲਾਈਫ ਸਟਾਈਲ ਫੈਮਿਲੀ ਮੈਂਬਰਸ ਨਾਲ ਬਹੁਤ ਜ਼ਿਆਦਾ ਸਹੀ ਤਰੀਕੇ ਨਾਲ ਗੁਜ਼ਾਰ ਰਹੇ ਨੇ। ਅਗਰ ਤੁਹਾਨੂੰ ਵੀ ਇਦਾਂ ਦੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੈਗੀ ਆ ਆਸਟੀਓਆਰਥਰਾਈਟਿਸ ਦੀ, ਯਾਨੀ ਗੋਡਿਆਂ ਦੀ, ਕੋਈ ਕਮਰ ਦੀ ਜਾਂ ਕਿਸੇ ਜੋੜਾਂ ਦੇ ਦਰਦ ਦੀ, ਤਾਂ ਤੁਹਾਨੂੰ ਡਾਕਟਰ ਸ਼ਾਰਦਾ ਆਯੁਰਵੇਦਾ 'ਚ ਤੁਸੀਂ ਵਿਜ਼ਿਟ ਕਰ ਸਕਦੇ ਹੋ।